سارے کرم ساری سمجھ سارا گیان اس واسطے ہے منک نراش ہو جائے اداس ہو جائے کس تو سب کچھ مل سکتا ہے کسی تو آنند نہیں مل سکتا سب کچھ مل سکتا ہے مینو کسی تو سکھ نہیں مل سکتا مل سکتے نے پتر ਸੁਖ ਨਹੀਂ ਮਿਲ ਸਕਦਾ ਮਿਲ ਸਕਦੀ ਏ ਪਤਨੀ ਮਿਲ ਸਕਦਾ ਏ ਪਤੀ ਸੁਖ ਨਹੀਂ ਮਿਲ ਸਕਦਾ ਮਿਲ ਸਕਦੇ ਨੇ ਭਰਾ ਧੈਣਾ ਦੋਸਤ ਮਿੱਤਰ ਸੁਖ ਨਹੀਂ ਮਿਲ ਸਕਦਾ ਮਿਲ ਸਕਦਾ ਸੋਨਾ ਰਹਿਣ ਲਈ ਮਕਾਨ ਪਹਿਨਣ ਲਈ ਕਪੜੇ ਖਾਣ ਲਈ ਭੋਜਨ ਸੁਖ ਨਹੀਂ ਮਿਲ ਸਕਦਾ ਮਿਲ ਸਕਦੀ ਏ ਮੈਨੂੰ ਪ੍ਰਭਤਾ ਪੂਜਾ ਪਰਤੀਸ਼ਟਾ ਸੁਖ ਨਹੀਂ ਮਿਲਦਾ ਇਤਨੀ ਸਮਝ ਅਗਰ ਕਿਸੇ ਨੂੰ ਆ ਗਈ ਦੂਦ ਕਰਮ ਫੁਨ ਸੁਰਤ ਸਮਾਏ ਧਾਰਮਿਕ ਕਰਮ ਕਰੇ ਤੇ ਕਰਮ ਕਰਦਿਆਂ ਸਮਝ ਆ ਜਾਏ ਸੁਰਤ ਮੈਂ ਇੱਕ ਦਫਾ ਫਿਰ ਦੁਹਰਾ ਦਿਆਂ ਸੁਰਤ ਸੁਣਨਾ ਸੁਰਤ ਸਮਝਣਾ ਸੁਰਤ ਜੋੜਨਾ ਇਹ ਸੁਰਤ ਦੇ ਚ ਹੈ ਸੁਣ ਰਿਹਾ ਹੈ ਇਹਨੂੰ ਸੁਰਤ ਆ ਗਈ ਹੈ ਸਮਝ ਆ ਗਈ ਹੈ ਇਹਦੀ ਸੁਰਤ ਜੁੜ ਗਈ ਹੈ ਇਹ ਤੇ ਲੀਨ ਹੋ ਗਿਆ ਕਰ ਰਿਹਾ ਹੈ ਧਾਰਮ ਕਰਮ ਸੁਰਤ ਆ ਗਈ ਹੈ ਤਾਂ ਫਿਰ ਕੀ ਹੋਵੇਗਾ ਨਿਰਾਸ਼ ਤੇ ਹੋਵੇਗਾ ਜਿਤਨਾ ਮੂੜ ਤੇ ਅਚੇਤ ਮਨੁੱਖ ਹੋਵੇਗਾ ਨਿਰਾਸ਼ ਨਹੀਂ ਹੋ ਸਕਦਾ ਉਦਾਸ ਨਹੀਂ ਹੋ ਸਕਦਾ ਔਰ ਮੈਂ ਫਿਰ ਅਰਜ਼ ਕਰਾਂ ਮਨੁੱਖ ਜੀ ਰਿਹਾ ਹੈ آسا دس ودوان دارشنک چنتک حیران نے اتنا دکھ اتنا دکھ پھر بھی جیون دی لالسا پھر بھی جیون دی اتنی پربل اچھا تو آسا جلائی جا رہی ہے آج دکھ ہے کل نہیں ہوئے گا آج پیڑا ہے کل نہیں ہوگی ਤੋ ਇਹ ਜਿਹੜੀ ਆਸਾ ਹੈ ਅੱਜ ਤੇ ਜੀਣ ਦਿੰਦੀ ਨਹੀਂ ਤੇ ਅੱਜ ਦਾ ਜੀਵਨ ਦੁੱਖ ਹੀ ਦੁੱਖ ਹੈ ਅੱਜ ਸਭ ਕੁਲ ਦੁੱਖ ਹੈ ਰੋਹੇ ਜ਼ਮੀਨ ਤੇ ਇੱਕ ਮਨੁੱਖ ਵੀ ਨਹੀਂ ਲੱਗ ਸਕਦੇ ਅਗਰ ਉਹ ਇੱਕ ਮਨੁੱਖ ਹੋਵੇਗਾ ਤਾਂ ਉਸ ਨੂੰ ਅਸੀਂ ਬ੍ਰਹਮ ਗਿਆਨੀ ਕਹਿ ਸਕਦੇ ਹਾਂ ਸੰਤ ਕਹਿ ਸਕਦੇ ਹਾਂ ਜੁੜੀ ਹੋਈ ਆਤਮਾ ਭਗਤ ਕਹਿ ਸਕਦੇ ਹਾਂ ਪਰ ਉਸ ਦੀ ਪਛਾਣ ਨਹੀਂ ਹੋਵੇਗੀ ਨਹੀਂ ਹੋਵੇਗੀ ਜਿਵੇਂ ਮੈਂ ਉਸ ਦਿਨ ਅਰਜ਼ ਕੀਤੀ ਸੀ ਇੱਕ ਬੱਚੇ ਨੂੰ ਕੀ ਪਤਾ ਜਵਾਨੀ ਕੀ ਆਉਂਦੀ ਹੈ ਔਰ ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਆਉਂਦਾ ਹੈ ਔਰ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਆਉਂਦੀ ਹੈ ਜਵਾਨ ਬਣ ਕੇ ਜਵਾਨੀ ਦਾ ਪਤਾ ਚੱਲਦਾ ਹੈ ਬੁੱਢੇ ਹੋ ਕੇ ਬੁਢੇਪੇ ਦਾ ਪਤਾ ਚੱਲਦਾ ਹੈ ਮਰ ਕੇ ਹੀ ਮੌਤ ਦਾ ਪਤਾ ਚੱਲਦਾ ਹੈ ਉੰਜ ਨਹੀਂ ਸੰਤ ਬਣ ਕੇ ਹੀ ਸੰਤ ਦਾ ਪਤਾ ਚੱਲਦਾ ਹੈ ਉੰਜ ਨਹੀਂ ਇਸ ਸੋਚ ਤੇ ਮੈਂ ਕਹਿੰਦਾ ਹਾਂ ਸੰਤ ਦੀ ਖੋਜ ਕਰਨ ਦੀ ਲੋੜ ਨਹੀਂ ਸੰਤ ਬਣਨ ਦੀ ਲੋੜ ਹੈ ਗੁਰਬਾਣੀ ਸਾਨੂੰ ਸੰਤ ਬਣਾਉਂਦੀ ਹੈ ਗੁਰਮੁਖ ਬਣਾਉਂਦੀ ਹੈ ਬ੍ਰह्मज्ञानी ਬਣਾਉਂਦੀ ਹੈ ਔਰ ਜਿਸ ਦਿਨ ਬਣ ਜਾਵਾਂਗੇ ਉਹ ਦਿਨ ਸਮਝ ਆ ਜਾਏਗੀ ਸੰਤ ਕਿਨੂੰ ਕਹਿੰਦੇ ਨੇ ਸੰਤ ਦੀ ਪਛਾਣ ਵਾਸਤੇ ਸੰਤ ਹੋਣਾ ਲਾਜ਼ਮੀ ਹੈ ਇਹ ਵੜ ਊਚਾ ਹੋਵੇ ਕੋਈ ਇਸ ਊਚੇ ਕੋ ਜਾਣੇ ਸੋਏ ਇਸ ਤੋਂ ਪਹਿਲੇ ਗੱਲ ਨਹੀਂ ਬਣੇਗੀ ਜਿਤਨਾ ਅਚੇਤ ਮਨੁੱਖ ਹੋਵੇਗਾ ਉਤਨੀਆਂ ਆਸਾ ਖਾਇਸ਼ਾਂ ਕਾਮਨਾਵਾਂ ਵਿੱਚ ਜੀਵੇਗਾ ਜਿਤਨਾ ਸੁਚੇਤ ਸਾਵਧਾਨ ਸਿਆਣਾ ਮਨੁੱਖ ਹੋਵੇਗਾ ਛੇਤੀ ਨਿਰਾਸ਼ ਹੋ ਜਾਏਗਾ ਬਸ ਇਹ ਪਹਿਚਾਨ ਹੈ ਕਿੰਨੇ ਮਨੁੱਖ ਉਦਾਸ ਹੋ ਸਕਦਾ ਹੈ ਨਿਰਾਸ਼ ਹੋ ਸਕਦਾ ਹੈ ਮੂਲ ਕਾਰਨ ਤਿੰਨ ਨੇ ਉਹ ਵੀ ਮੈਂ ਤੁਹਾਡੇ ਸਾਹਮਣੇ ਰੱਖਾਂ ਮੂਲ ਕਾਰਨ ਤਿੰਨ ਨੇ ਅਗਰੇ ਨਾ ਤਿੰਨਾਂ ਵਿੱਚ ਕੋਈ ਇੱਕ ਅਦ ਘਟਨਾ ਘਟ ਜਾਏ ਇਹ ਉਦਾਸ ਹੋ ਸਕਦਾ ਹੈ ਨਿਰਾਸ਼ ਹੋ ਸਕਦੇ ਨੇ ਪਹਿਲੀ ਘਟਨਾ ਤੇ ਇਹ ਬਹੁਤ ਗਹਿਰਾ ਸਤਸੰਗੀ ਹੋਵੇ ਤੇ ਗਹਿਰਾ ਸਰੋਤਾ ਹੋਵੇ ਤਾਂ ਕਿ ਇਸ ਨੂੰ ਉੱਚੀ ਸਮਝ ਮਿਲੇ ਮਹਾਨ ਸਮਝ ਮਿਲੇ ਮੈਂ ਇਸ ਨੂੰ ਇਸ ਤਰ੍ਹਾਂ ਬਿਆਨ ਕਰਦਾ ਹਾਂ ਨਾ ਜਿਸ ਦਰਖਤ ਨੇ ਆਪਣੀਆਂ ਸ਼ਾਖਾਂ ਨੂੰ ਆਸਮਾਨ ਤੇ ਲੈ ਜਾਣਾ ਹੈ ਉਸ ਨੂੰ ਆਪਣੀਆਂ ਜੜਾਂ ਪਾਤਾਲ ਦੇ ਚ ਲੈ ਜਾਣਾ ਹੈ ਜੋ ਪਾਤਾਲ ਦੇ ਚ ਜਾਣ ਨੂੰ ਤਿਆਰ ਨਹੀਂ ਉਹਦੀਆਂ ਸ਼ਾਖਾਂ ਆਸਮਾਨ ਨੂੰ ਨਹੀਂ ਛੂ ਸਕਦੀਆਂ ਉਸ ਮਨੁੱਖ ਦੀ ਸੁਰਤ ਉੱਚੀ ਨਹੀਂ ਹੋ ਸਕਦੀ ਜਿਸ ਮਨੁੱਖ ਦਾ ਸੁਰਤ ਸੁਣਨਾ ਗਹਿਰਾ ਨਹੀਂ ਹੈ ਬੜਾ ਗਹਿਰਾ ਸਤਸੰਗੀ ਹੋਵੇ ਤੇ ਗਹਿਰੇ ਸਤਸੰਗੀ ਦੀ ਪਹਿਚਾਨ ਬੜੀ ਗਹਿਰਾਈ ਨਾਲ ਸੁਣਦਾ ਹੈ। ਗੁਰੂ ਦਾ ਸ਼ਬਦ ਬੜੀ ਗਹਿਰਾਈ ਨਾਲ ਸੁਣਦਾ ਹੈ। ਕਿ ਸ਼ਬਦ ਭਾਵੇਂ ਪਾਠ ਦੇ ਰੂਪ ਵਿੱਚ, ਇਹ ਸ਼ਬਦ ਭਾਵੇਂ ਕੀਰਤਨ ਦੇ ਰੂਪ ਵਿੱਚ, ਇਹ ਸ਼ਬਦ ਭਾਵੇਂ ਵਿਆਖਿਆ ਦੇ ਰੂਪ ਵਿੱਚ ਬਹੁਤ ਗਹਿਰਾਈ ਨਾਲ ਸੁਣਦਾ ਹੈ। ਕਿਸੇ ਦਿਨ ਐਸਾ ਹੋਵੇਗਾ ਸ਼ਬਦ ਤੀਰ ਦੀ ਤਰ੍ਹਾਂ ਚੋਟ ਕਰ ਜਾਏਗਾ। ਹਿਰਦੇ ਨੂੰ ਛਲਨੀ ਕਰ ਦੇਵੇਗਾ। ਉਦਾਸ ਹੋ ਜਾਏਗਾ। निराश हो जाएगा टेपली पैछा दूसरा अकल बड़ी महान होवे पूर्वले संस्कारां करके हिलम दी साधना बड़ी होवे पूर्वरे संस्कारां करके निजी अनुभव बड़ा होवे पूर्वले संस्कारां करके तो जितनी इजदी समझ होवेगी जितना इस को ज्ञान होवेगा ਛੇਤੀ ਨਿਰਾਸ਼ ਹੋ ਜਾਏਗਾ ਦੁਨੀਆਂ ਦੇ ਚੋਟੀ ਦੇ ਸਿਆਣੇ ਮਹਾਨ ਵਿਦਵਾਨ ਉਦਾਸ ਹੋ ਗਏ ਨਿਰਾਸ਼ ਹੋ ਗਏ। ਯਾ ਕਿੰਜ ਕਹ ਲੋ ਸਮਝਦਾਰ ਮਨੁੱਖ ਦੀ ਇਹ ਪਹਿਚਾਣ ਹੈ। ਸੰਸਾਰ ਤੋਂ ਛੇਤੀ ਉਦਾਸ ਹੋ ਜਾਏਗਾ ਨਿਰਾਸ਼ ਹੋ ਜਾਏਗਾ। ਤੀਸਰਾ ਉਹ ਮਨੁੱਖ ਵੀ ਉਦਾਸ ਹੋ ਸਕਦਾ ਹੈ ਨਿਰਾਸ਼ ਹੋ ਸਕਦਾ ਹੈ ਜਿਹਨੂੰ ਸੰਸਾਰ ਤੋਂ ਚੋਟ ਲੱਗ ਗਈ ਹੈ। بڑا دھنوان سی دیوالیا ہو گیا بال بال کرزائی ہو گیا بڑی عزت سی سارے سماج پگ لے گئی سرنیوا ہو گیا بڑا رتبہ سی, بڑا عہدہ سی اج کچھ بھی نہیں ہے کچھ بھی نہیں پرانا تو بھی جو پیارا سی جان تو بھی جو پیارا سی ਜ਼ਿੰਦਗੀ ਨਾਲੋਂ ਵੀ ਜਿਸ ਨੂੰ ਜ਼ਿਆਦਾ ਚਾਇਆ ਸੀ ਉਸ ਨੂੰ ਆਪਣੇ ਮੋਢਿਆਂ ਤੇ ਚੁੱਕ ਕੇ ਘਰੋਂ ਕੱਢਣਾ ਪਿਆ ਹੋਵੇ ਉਹਦੀ লাশ ਉਹਦੀ ਅਰਥੀ ਆਪਣੇ ਹੱਥੀ ਕਿਦਰੇ ਉਹਨੂੰ ਅਗ ਲਾਣੀ ਪਈ ਹੋਵੇ ਫਿਰ ਦਾ ਚੋਟ ਖਾ ਜਾਂਦਾ ਹੈ ਨਿਰਾਸ਼ ਹੋ ਜਾਂਦਾ ਹੈ ਉਦਾਸ ਹੋ ਜਾਂਦਾ ਹੈ ਜਗਤ ਕੁਝ ਵੀ ਨਹੀਂ ਕੁਝ ਵੀ ਨਹੀਂ ਕੁਝ ਵੀ ਨਹੀਂ ਹੁਣ ਮੈਂ ਅਰਜ਼ ਕਰਾਂ ਅਗਰ ਕੋਈ ਉਦਾਸ ਨਹੀਂ ਨਿਰਾਸ਼ ਨਹੀਂ ਇਹ ਗਹਿਰਾ ਸਤਸੰਗੀ ਨਹੀਂ ਹੈ ਆਂਦਾ ਹੋਵੇਗਾ ਰੋਸ ਬਹੁਤ ਗਹਿਰਾਈ ਨਾਲ ਸੁਣਨ ਵਾਲਾ ਨਹੀਂ ਹੈ ਕੋਈ ਗਹਿਰੀ ਸ਼ਰਧਾ ਨਹੀਂ ਰੱਖਦਾ ਇਹ ਸੁਣਦਿਆਂ ਸੁਣਦਿਆਂ ਕਿਸਨੋ ਜੇ ਸ਼ਬਦ ਨੇ ਤੀਰ ਦੀ ਤਰ੍ਹਾਂ ਨਹੀਂ ਵਿਨੇ ਆ ਇਹ ਉਦਾਸ ਨਹੀਂ ਹੈ ਇਹ ਸਤਸੰਗੀ ਨਹੀਂ ਹੈ ਉਦਾਸ ਨਹੀਂ ਹੈ ਨਿਰਾਸ਼ ਨਹੀਂ ਹੈ ਤੋ ਇਹ ਅਕਲਮੰਦ ਵੀ ਨਹੀਂ ਹੈ ਮੂਡ ਹੋਵੇਗਾ ਅਚੇਤ ਹੋਵੇਗਾ ਪਸ਼ੂ ਉਦਾਸ ਨਹੀਂ ਆਉਂਦੇ ਪਸ਼ੂ ਬਉਰ ਵੀ ਨਹੀਂ ਆਉਂਦੇ ਪਸ਼ੂ ਬੇਚੈਨ ਵੀ ਨਹੀਂ ਆਉਂਦੇ ਬੇਚੈਨ ਸਿਰਫ ਮਨੁੱਖ ਆਉਂਦੇ ਹੈ ਔਰ ਬੇਚੈਨੀ ਇਸ ਗਲਦਾ ਸਬੂਤ ਹੈ ਜੋ ਕੁਛ ਹੈ ਇਹ ਮੇਰੇ ਸੁਖ ਦਾ ਕਾਰਨ ਨਹੀਂ ਇਸ ਤੋਂ ਮੈਨੂੰ ਸੁਖ ਨਹੀਂ ਮਿਲ ਰਿਹਾ ਪੁੱਤਰ ਵੀ ਹਨ ਮਿੱਤਰ ਵੀ ਹਨ پتنی بھی ہے پتی بھی ہے دن بھی ہے سمپدا بھی ہے سوپن بھی ہے رہن نو مکان بھی ہے چنگا دندا بھی ہے پر کرا کہ میں بے چین بھی ہاں میں دکھی بھی ہاں میں پریشان بھی ہاں یہ حقیقت ہے پر اس سب کچھ نو نمجن واسطے سیاح پہ اداس ہو جائے گا نراش ہو جائے گا اپنی اقل تو چوٹ کھا کے نراش ہو جائے گا ਇਹ ਐਸਾ ਹੋ ਸਕਦਾ ਸਤਸੰਗੀ ਤੇ ਹੈ ਨਹੀਂ ਸ਼ਬਦ ਨੇ ਝੋਟ ਕੀਤੀ ਨਹੀਂ ਇਸ ਨੇ ਸ਼ਬਦ ਤੋਂ ਝੋਟ ਖਾਈ ਨਹੀਂ ਤੇ ਇਹ ਕੋਈ ਬਹੁਤਾ ਅਕਲਮੰਦ ਵੀ ਨਹੀਂ ਹੈ ਇਹਨੇ ਅਕਲ ਦੀ ਕੋਈ ਸਾਧਨਾ ਵੀ ਨਹੀਂ ਕੀਤੀ ਤੇ ਇਹਨੂੰ ਅਕਲ ਨੇ ਵੀ ਝੋਟ ਨਹੀਂ ਕੀਤੀ ਕੋਈ ਸੰਸਾਰ ਤੋਂ ਝੋਟ ਲੱਗ ਗਈ ਹੈ ਤਾਂ ਸੰਸਾਰ ਤੋਂ ਉਦਾਸ ਹੋ ਗਿਆ ਹੈ ਛੋਟੀ ਦਾ ਧਨਵਾਨ ਸੀ ਦਿਵਾਲੀਆ ਹੋ ਗਿਆ ਹੈ میں سری نگر کشمیر دیکھتے مہان منخ بڑی پرتشتہ سے اس کی بڑی گل سی لاس انجلیس کے گردوارے دیکھیا بڑی نمانی نتانی حالت میں کہا گرمکھو تسی ہو کدھر میں بھولتا تو نہیں پیا بس اس دی اکھانچ دو ہنجو ہی آگئے میں کہا ٹھیک ہے میں پھر پہچانن پہچان گلتی نہیں کی میرے کو شیر نکل گیا باپ دستت مٹے زندگی کے نشان کیسے کیسے. اس زمین کھا گئی آسمان کیسے کیسے اس زمین نے پتہ نہیں کتنے آسمانہ دی کبر بنا دتی ہے اس زمین پتہ نہیں کتنے آسمانہ نو نکل گئی اس زمین پتہ نہیں کتنے آسمان نو کھا گئی تھی. آسمانہ دا نام و نشان مٹا گئی ਬੜੀ ਗੱਲ ਸੀ ਨਾਮ ਆਸਮਾਨਾਂ ਤੱਕ ਪਹੁੰਚੇ ਆਇਆ ਸੀ ਅੱਜ ਜ਼ਮੀਨ ਦੇ ਥੱਲੇ ਚਲਾ ਗਿਆ ਮਿਟੇ ਜ਼ਿੰਦਗੀ ਦੇ ਨਿਸ਼ਾਨ ਕੈਸੇ ਕੈਸੇ ਜ਼ਮੀਨ ਖਾ ਗਈ ਆਸਮਾਨ ਕੈਸੇ ਕੈਸੇ ਯਾ ਤੇ ਸੰਸਾਰ ਤੋਂ ਇਸ ਤਰ੍ਹਾਂ ਦੀ ਕੋਈ ਝੋਟ ਖਾਦੀ ਹੋਵੇ ਬੜੀ ਮਾਨ ਪ੍ਰਤਿਸ਼ਠਾ ਸੀ ਅੱਜ ਕੁਝ ਵੀ ਨਹੀਂ ਬੜੀ ਦਨ ਧਨ ਸੰਪਦਾ ਸੀ ਅੱਜ țele țele ਲਈ ਮੁਥਾਜ ਪੁਰਾਣਾ ਤੋਂ ਪਿਆਰਾ ਸੀ ਜਾਨ ਤੋਂ ਵੀ ਪਿਆਰਾ ਸੀ ਜਿਸ ਦੇ ਉੱਤੇ ਜਾਨ ਵੀ ਸਦਕੇ ਕਰ ਸਕਦੇ ਸੀ ਉਹਨੂੰ ਆਪਣੇ ਮੋੜਿਆਂ ਤੇ ਚੁੱਕ ਕੇ ਘਰੋਂ ਕੱਢਣਾ ਪਿਆ ਉਹਨੂੰ ਆਪਣੇ ਅੱਖਾਂ ਦੇ ਸਾਹਮਣੇ ਜਲਦਾ ਦੇਖਣਾ ਪਿਆ اپنی ہتھاں نال اسدیاں ہڈیاں چُکیاں تو چوٹ کھا جائے گا ہردہ کیونکہ پراناں تو زیادہ پیارا سی تو زیادہ چوٹ لگے گی اداس ہو جائے گا نراش ہو جائے گا ہن میں پھر عرض کراں جو اجے تک اداس نہیں ہویا نراش نہیں ہویا اونوں سنسار تو چوٹ نہیں لگی اونوں اپنی عقل تو چوٹ نہیں لگی اونوں سنگت دے چوں گرو دے شبت دی چوٹ نہیں لگی ਅਜੇ ਕੋਈ ਚੋਟ ਨਹੀਂ ਲੱਗੀ। ਇਹ ਪਹਿਚਾਨ ਹੈ। ਅਜੇ ਉਹ ਇਸ ਤਰ੍ਹਾਂ ਜੀ ਰਿਹਾ ਆਮ ਸਾਧਾਰਨ ਮਨੁੱਖ ਤੇ ਸਾਧਾਰਨ ਮਨੁੱਖ ਨੂੰ ਇੰਜ ਕਹਿੰਦੇ ਜਿਵੇਂ ਪਸ਼ੂਵਾਂ ਦੀ ਤਰ੍ਹਾਂ ਜੀ ਰਿਹਾ। ਕਰਤੂ ਤ ਪਸ਼ੂ ਕੇ ਮਾਨਸ ਜਾ ਲੋਕ ਪਚਾਰਾ ਕਰੇ ਦਿਨ ਰਾਤ ਮਨੁੱਖਤਾ ਤੇ ਉਸ ਦਿਨ ਜਨਮ ਲੈਂਦੀ ਹੈ। ਜਦ ਕੋਈ ਜ਼ਖਮ ਲੱਗਦਾ ਹੈ, ਜਦ ਕੋਈ ਚੋਟ ਲੱਗਦੀ ਹੈ। ایک مہان عالم دا کہنا ہے زخم جب بھی کوئی ذہن و دل پہ لگا زندگی کی طرف ایک دریچہ کھلا کہ جد بھی مینو کوئی گہری چوٹ لگی ہے مینو کوئی نواں رستہ ملے کوئی نمی سمجھ آئی ہے جد بھی میرے دل دماغ کوئی گہری چوٹ لگی ہے کوئی گہرا زخم لگے زخم جب بھی کوئی ذہن و دل پہ لگا زندگی کی طرف ایک دریچہ کھلا ہم بھی گویا کسی ساز کے تار ہیں چوٹ کھاتے رہے گنگناتے رہے تبلے نو زرب نہ پچائیے تو تین تال یکا دادرا کیروے دے بول نہیں نکلدے چوٹ نہ پچائیے تو ستار نغمہ نہیں نکلتا زرب نہ پہچائیے تو رواب نہیں بول دی سرنگی نہیں بول دی, بینا نہیں بول دی چوٹ نہ پہنچائیے تو ہارمونیم بھی نہیں بول دا بولتا بہت گہری چوٹ منکھ نہ نکلے لگے یقین جانو اس تے اندروں بھی انبھو دی شما نہیں جلدی نہیں پیدا اچھے تو کی زندگی بھی دید کر دیں ਇਨਾਂ ਤਿੰਨਾਂ ਥਾਵਾਂ ਤੋਂ ਕਿਸੇ ਥਾਂ ਤੋਂ ਤੇ ਮਨੁੱਖ ਚੋਟ ਖਾਵੇ ਚਲੋ ਪ੍ਰਮਾਤਮਾ ਨਾ ਕਰੇ ਕਿਸੇ ਨੂੰ ਸੰਸਾਰ ਤੋਂ ਚੋਟ ਲੱਗੇ ਪਰ ਗੁਰੂ ਬਖਸ਼ਿਸ਼ ਕਰੇ ਕਿਸੇ ਨੂੰ ਸ਼ਬਦ ਦੀ ਚੋਟ ਲੱਗੇ ਰਹਿਮਤ ਹੋਵੇ ਵਰਨਾ ਸਤਸੰਗ ਦੇ ਵਿੱਚ ਆਣ ਦਾ ਲਾਭ ਕੀ ਹੈ ਕੁਝ ਵੀ ਲਾਭ ਨਹੀਂ ਹੈ ਸ਼ਬਦ ਦੀ ਚੋਟ ਲੱਗੇ ਤੋਂ ਇੱਕ ਪਹਿਚਾਣ ਕਰਾਉਂਦੇ ਨੇ ਧੰਨ ਗੁਰੂ ਰਾਮਦਾਸ ਜੀ ਮਹਾਰਾਜ کل بڑے سونے ڈھنگ نال دردی صاحب تھڈے سامنے دھن گرو رام داس جی مہاراج دی مہماں بیان کر رہے سن دھن گرو رام دا جی مہاراج دا فرمان انتر پیاس اٹھی پرب کے سن گر بچن من تیر لگئی گرو دا بچن کی سنیا تیر دی طرح لگے ਇਤੇ ਹਿਰਦੇ ਨੂੰ ਵਿੰਗੇ ਇਤੇ ਹਿਰਦੇ ਨੂੰ ਛਲ ਨਹੀਂ ਕਰਗੇ ਬਹੁਤ ਗਹਿਰਾਈ ਨਾਲ ਸੁਣਿਆ ਹੋਵੇਗਾ ਬੈਠੇ ਨੇ ਲੋਕੀ ਸਤਸੰਗ ਦੇ ਚ ਗੁਸਤਾਖੀ ਮਾਫ ਤੀਰ ਤੇ ਕਦੀ ਕਦਾਈਂ ਔਰ ਕਿਸੇ ਇੱਕ ਨੂੰ ਲੱਗਦਾ ਹੈ ਬਾਕੀਆਂ ਦੇ ਸਿਰ ਦੇ ਉੱਪਰੋਂ ਹੀ ਤੀਰ ਲੰਘ ਜਾਂਦੇ ਨੇ ਰੋਸ ਗੁਰੂ ਦਾ ਸ਼ਬਦ ਤੀਰੇ ਇਸ ਸਿਰ ਦੇ ਉੱਪਰੋਂ ਲੰਘ ਜਾਂਦੇ ਨੇ ਮਨੁੱਖ ਆਪਣਾ ਸਿਰ ਨੀਵਾ ਕਰ ਲੈਂਦਾ ਲੱਗੇ ਹੀ ਨਾ ਆਪਣੇ ਆਪ ਨੂੰ ਇੱਕ ਪਾਸੇ ਕਰ ਦਿੰਦਾ ਲੱਗੇ ਹੀ ਨਾ ਸੁਣਿਆ ਅਨ ਸੁਣਾ ਕਰ ਦਿੰਦਾ ਅੰਤਰ ਪਿਆਸ ਉਠੀ ਪ੍ਰਭ ਕੇਰੀ ਸੁਣ ਗੁਰੂ ਬਚਨ ਮਨ ਤੀਰ ਲਗਈਆ ਮਨ ਕੀ ਬਿਰਥਾ ਮਨ ਹੀ ਜਾਣੇ ਅਵਰ ਕੇ ਜਾਣੇ ਕੋ ਪੀਰ ਪਰਈਆ ਦੀਰ ਲਗੇ ਤਾਂ ਪੀੜ ਤੇ ਹੋਵੇਗੀ ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਦਾ ਹੁਣਾ ਪਰ ਸੂਤ ਦੀ ਪੀੜਾ ਤੋਂ ਲੰਗੇ ਬਿਨਾ ਕੋਈ ਇਸਤਰੀ ਮਾਂ ਨਹੀਂ ਹੋ ਸਕਦੀ ਰੱਬੀ ਨਿਯਮ ਕਹਿੰਦੇ ਨੇ ਕੋਸ਼ਿਸ਼ ਹੋਈ ਸੀ ਪੇਨਲੈਸ ਬਰਥ ਦੀ ਬਿਨਾ ਪੀੜਾ ਤੋਂ ਜਨਮ ਹੋਵੇ دوائیاں بھی دیتیاں گئیں اور پیڑا تو بنا بچے بھی ہوئے لیکن اپنگ ہوئے اندے ہوئے ٹنڈے ہوئے لنگڑے ہوئے کیا نہیں قدرت چاندی ہے یہ پیڑا ہوئے قدرت شاید چاندی ہے ایشور شاید چاند ہے اس دا نیم اس دا ودان یہ تبدیلی کروگے ਕਿਸ ਨੂੰ ਇਨਕਾਰ ਕਰੋਗੇ ਉਸ ਅਡਲ ਨਿਯਮ ਨੂੰ ਤੋੜੋਗੇ ਤਾਂ ਕੁਛ ਨਾ ਕੁਛ ਵਿਪਰੀਤ ਗੱਲ ਤੇ ਘਟੇਗੀ ਉਹ ਘਟੀ ਆਖਿਰ ਇਸ ਦਵਾਈਆਂ ਦਾ ਇਸ ਤਰ੍ਹਾਂ ਦੀਆਂ ਦਵਾਈਆਂ ਦਾ ਤਿਆਗ ਕਰਨਾ ਪਿਆ ਸੁੱਟਣੀਆਂ ਪਈਆਂ ਇੱਕ ਪਾਸੇ ਕਰਨੀਆਂ ਪਈਆਂ ਪਰ ਸੋਤ ਦੀ ਪੀੜਾ ਤੋਂ ਬਿਨਾ ਕੋਈ ਇਸਤਰੀ ਮਾਂ ਨਹੀਂ ਹੋ ਸਕਦੀ ਕਿਉਂਕਿ ਇਹ ਇਸਤਰੀ ਸਿਰਫ ਬੱਚੇ ਨੂੰ ਜਨਮ ਨਹੀਂ ਦਿੰਦੀ ਬੱਚਾ ਮਾਂ ਨੂੰ ਵੀ ਜਨਮ ਦਿੰਦਾ ਉਹ ਪਹਿਲੇ ਇੱਕ ਔਰਤ ਆਉਂਦੀ ਹੈ ਮਾਂ ਨਹੀਂ ਆਉਂਦੀ ਬੱਚੇ ਦਾ ਜਨਮ ਹੋਇਆ ਮਾਂ ਦਾ ਵੀ ਜਨਮ ਹੋਇਆ ਜੇ ਬੱਚਾ ਰੋਂਦਾ ਹੋਇਆ ਜਗਤ ਦੇ ਚ ਆਇਆ ਹੈ ਤਾਂ ਕਮ ਸੇ ਕਮ ਇਸ ਨੂੰ ਜਨਮ ਦੇਣ ਲੱਗਿਆਵੇਂ ਕੁਛ ਮਾਂ ਨੂੰ ਵੀ ਪੀੜਾ ਹੋਵੇ ਉਹਦੀਆਂ ਵੀ ਅੱਖਾਂ ਰੋਣ ਰੋਦਨ ਉਸ ਦੇ ਅੰਦਰ ਵੀ ਹੋਵੇ ਤਕੇ ਤਾਲ ਮਿਲ ਤੇ ਬੈਠੇ ਦੋਹਾਂ ਦਾ ਤਾਲ ਮਿਲ ਤੇ ਬੈਠੇ ਤੂੰ ਹੀ ਪੀੜਾ ਦੇਚ ਨਹੀਂ ਮੈਂ ਵੀ ਪੀੜਾ ਵਿੱਚ ਪ੍ਰਸੂਤ ਦੀ ਪੀੜਾ ਤੋਂ ਲੰਗੇ ਬਿਨਾ ਕੋਈ ਔਸਤਰੀ ਆਪਣੀ ਗੋਦ ਹਰੀ ਨਹੀਂ ਕਰ ਸਕਦੀ ਆਪਣੀ ਕੁਖ ਤੋਂ ਬੱਚੇ ਨੂੰ ਜਨਮ ਨਹੀਂ ਦੇ ਸਕਦੀ ਆਪਣੇ ਮਨ ਚੋਂ ਜਨਮ ਦੇਣਾ ਹੈ ਪਰਮਾਤਮਾ ਨੂੰ ਮਨ ਤੂੰ ਜੋਤ ਸਰੂਪ ਹੈ ਤੋ ਮਾਨਸਿਕ ਪੀੜਾ ਤੋਂ ਲੰਗੇ ਬਿਨਾ ਕੋਈ ਸੰਤ ਨਹੀਂ ਹੋ ਸਕਦਾ کوئی بھگوت نہیں ہو سکتا کوئی گرمک نہیں ہو سکتا کوئی بھگت نہیں ہو سکتا بھگت بڑی گہری پیڑا چ لگے ہیں یہ بھی میںرض کر دیں بہت گہری پیڑا چ لنگے ہیں اور اس پیڑا دا بھگتا نے ذکر کیتا ہے یہ بھی میںرض کر دیں شبد دا تیر لگے ہے تے پیڑ نہ ہو ਮਾਨਸਿਕ ਪੀੜਾ ਨਾ ਹੋਵੇ ਹਿਰਦਾ ਬਿਨਿਆ ਗਿਆ ਕਹਿੰਦੇ ਨੇ ਸਰੀਰ ਨੂੰ ਤੀਰ ਲੱਗੇ ਤੇ ਤੜਪਦਾ ਹੋਇਆ ਸਰੀਰ ਕਰਦਾ ਹਾਏ ਪਾਣੀ ਹਾਏ ਪਾਣੀ ਹਾਏ ਪਾਣੀ ਖੂਨ ਬਹੁਤ ਨਿਕਲ ਜਾਂਦਾ ਹੈ કંਠ ਖੁਸ਼ਕ ਹੋ ਜਾਂਦਾ ਹੈ ਪਾਣੀ ਲਈ ਤੜਪਦਾ ਹਾਏ ਪਾਣੀ ਹਾਏ ਪਾਣੀ ਹਾਏ ਪਾਣੀ ਇੱਕ ਤੜਪਦਾ ਹੋਇਆ ਮਨੁੱਖ ਪਾਣੀ ਮੰਗਦਾ ਹੈ ਸ਼ਬਦ ਦਾ تیر ਲੱਗ ਗਿਆ ਹਿਰਦੇ ਨੂੰ ਤੇ ਹਿਰਦਾ ਵਿਨਿਆ ਗਿਆ ਬਸ ਗਹਿਰਾਈ ਚੋਂ ਨਿਕਲੇਗਾ ਵਾਹਿਗੁਰੂ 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 ਪਿਆਸ ਨਾਲ ਤੜਪਦਾ ਹੋਇਆ ਮਨੁੱਖ ਪਾਣੀ ਪਾਣੀ ਆਖੇ ਇਹ ਗੱਲ ਕੁਛ ਹੋਰ ਹੈ ਪਿਆਸ ਹੀ ਨਹੀਂ ਲੱਗੀ ਤੇ ਪਾਣੀ ਪਾਣੀ ਆਖੇ ਇਹ ਗੱਲ ਕੁਛ ਹੋਰ ਹੈ ਹਿਰਦਾ ਤੜਪ ਉਠਿਆ ਹਿਰਦਾ ਛਲ ਨਹੀਂ ਹੋ ਗਿਆ ਗੁਰੂ ਦਾ ਤੀਰ ਬਾਣ ਦੀ ਤਰ੍ਹਾਂ ਲਗਿਆ ਇਹ ਜੋ ਵਾਹਿਗੁਰੂ ਵਾਹਿਗੁਰੂ ਕਹਿ ਰਿਹਾ ਇਹ ਗੱਲ ਕੋ ਛੋੜ ਹੈ ਕਿ ਉਹ ਵਾਹਿਗੁਰੂ ਵਾਹਿਗੁਰੂ ਨਹੀਂ ਜੋ ਆਮ ਜਗਤ ਕਰਦਾ ਹੈ ਇਸ ਦਾ ਇੱਕ ਦਫਾ ਵੀ ਜਿਹੜਾ ਵਾਹਿਗੁਰੂ ਆਖਿਆ ਹੋਇਆ ਤੇ ਅਸਮਾਨਾਂ ਨੂੰ ਹਿਲਾਉਣ ਵਾਲਾ ਹੈ ਇਹ ਵੀ ਮੈਂ ਅਰਜ਼ ਕਰਦੇ ਹਾਂ ਇਹ ਵਾਹਿਗੁਰੂ ਨਿਕਲ ਰਿਹਾ ਬਹੁਤ ਗਹਿਰੀ ਪੀੜ ਤੋਂ ਇਤਨੀ ਗਹਿਰੀ ਪੀੜਾ ਪਤਸ਼ਾਹੀ ਦੀ ਬਾਣੀ ਕਹਿੰਦੀ ਲਾਗੀ ਹੋਏ ਸੋ ਜਾਣੇ ਪੀਰ RAM ਭਗਤ ਅਣਿਆਲੇ ਤੀਰ ਕਿ ਲਗੇ ਹੋਵੇ ਤੀਰ ਤੇ ਪੀੜ ਜਾਣੇ ਖੁਸ਼ਕਿਸਮਤ ਨੇ ਦੁਨੀਆ ਦੇ ਚੋ ਪੁਰਸ਼ ਜਿਨ੍ਹਾਂ ਨੂੰ ਕਦੀ ਇਸ ਤਰ੍ਹਾਂ ਦੀ ਕੋਈ ਪੀੜ ਨਸੀਬ ਹੋ ਜਾਂਦੀ ਹੈ ਅਮੀਰ ਖਸਰੋ ਦਾ ਇਕ ਵਾਕ ਮੈਨੂੰ ਚੇਤੇ ਆ ਰਿਹਾ ਹੈ ਹਾਜ਼ਰਤ ਨਜ਼ਾਮੁਦੀਨ ਦਾ ਚੇਲਾ ਦਿੱਲੀ ਵਿੱਚ ਇਸ ਦਾ ਮਕਬਰਾ ਹੈ ਇਹ ਉਰਦੂ ਸ਼ਾਇਰੀ ਦਾ ਜਨਮਦਾਤਾ ਹੈ ਤੇ ਕਵਾਲੀ ਸੰਗੀਤ ਦਾ ਜਨਮਦਾਤਾ ਇਸ ਤੋਂ ਪਹਿਲੇ ਕਵਾਲੀ ਸੰਗੀਤ ਨਹੀਂ ਸੀ ਇਹ ਜੋ ਕਵਾਲੀ ਸੰਗੀਤ ਹੈ ਇਸ ਨੂੰ ਜਨਮ ਦਿੱਤਾ ਹੈ ਅਮੀਰ ਖੁਸਰੋ ਨੇ ਇਹ ਜੋ ਉਰਦੂ ਸ਼ਾਇਰੀ ਹੈ ਇਸ ਨੂੰ ਜਨਮ ਦਿੱਤਾ ਹੈ ਅਮੀਰ ਖੁਸਰੋ ਨੇ ਹਿੰਦੁਸਤਾਨੀ ਸੀ ਦਿੱਲੀ ਦਾ ਰਹਿਣ ਵਾਲਾ ਇਸ ਨੂੰ ਜਦ ਪਹਿਲੀ ਦਫਾ ਤੀਰ ਲਗੇ ਰੱਬੀ ਯਾਦ ਦਾ ਰੱਬੀ ਕਲਾਮ ਹੁੰਦਾ ਔਰ ਹਿਰਦਾ ਤੜਪੇ ਉਸ ਤੜਪੇ ਹਿਰਦੇ ਚੋਂ ਇੱਕ ਦੁਆ ਨਿਕਲੀ ਹੈ ਅਰਦਾਸ ਯਾ ਰੱਬ ਦੁਆਏ ਵਸਲ ਨਾ ਹਰਗਿਜ਼ ਕਬੂਲ ਹੋ